ਅੱਜ ਲੋੜ ਆ। ਸਾਡੇ ਬਾਰੇ ਬਾਬੂ ਫਿਰੋਜ਼ ਸਰਫ ਨੇ ਕੀ ਕਿਹਾ? ਉਹ ਕਹਿੰਦਾ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਸਰਫ ਨਾ ਜਿਨ੍ਹਾਂ ਨੇ ਬਾਤ ਮੇਰੀ, ਵੀ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਤਾਨਾ ਮਾਰਿਆ ਸਾਨੂੰ ਕਿ ਜਿਨ੍ਹਾਂ ਨੇ ਮੇਰੀ ਬਾਤ ਹੀ ਨਹੀਂ ਪੁੱਛੀ, ਮੈਨੂੰ ਪੈਰਾਂ 'ਤੇ ਰੋਲਤਾ, ਘਰਾਂ 'ਚੋਂ ਕੱਢੀ ਜਾਂਦੇ ਆ, ਘਰਾਂ 'ਚ ਜਵਾਕਾਂ ਨਾਲ ਹਿੰਦੀ ਬੋਲਦੇ ਆ। ਇਸ ਕਰਕੇ ਇਹ ਪੁਆਧ, ਜਿੱਥੇ ਮੈਂ ਖੜਾ, ਪੁਆਧ ਵੀ, ਪੁਆਧੀ ਜਿਹੜੀ ਬੋਲੀ ਆ, ਇਹ ਪੰਜਾਬੀ ਬੋਲੀ ਦੀ ਉਹ ਬੋਲੀ ਆ।
ਬਿਲਕੁਲ।
ਜਿਵੇਂ ਪੋਠੋਹਾਰੀ ਆ, ਅ, ਡੋਗਰੀ ਆ, ਬਹੁਤ ਜਿਹੜੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ ਬੋਲੀਆਂ ਬੋਲੀਆਂ।
ਅਸੀਂ ਸੁੰਗੜਦੇ ਕਿਉਂ ਜਾ ਰਹੇ ਹਾਂ? ਪਹਿਲਾਂ ਪੰਜਾਬੀ ਕਹਿੰਦੇ, ਉਹ ਪੁਆਧੀ ਆ ਗਈ, ਸੁੰਗੜਦੇ ਜਾ ਰਹੇ ਹਾਂ ਕਿਉਂ?
ਨਹੀਂ, ਅਸੀਂ ਦੇਖੋ, ਆਪ ਤੁਹਾਡੇ ਇੱਕ ਮੁੰਡਾ ਇੱਥੋਂ ਦਾ ਪੱਤਰਕਾਰ, ਦਾ ਨਾਂ ਕੀ ਹੈ, ਪੁਆਧ ਵਾਲਾ, ਬੜਾ ਆਪਣੀ ਬੋਲੀ ਨੂੰ ਪ੍ਰਫੁੱਲਤ ਕਰ ਰਿਹਾ ਮੁੰਡਾ, ਹਨਾ? ਇੱਕ ਉਹ ਤੁਹਾਡੀ ਅ, ਅ, ਗੁਰਚੇਤ ਚਿੱਤਰਕਾਰ ਨਾਲ ਕੁੜੀ ਆ, ਉਹ ਜਿਹੜੀ ਕਲਾਕਾਰ ਆ, ਉਹ ਵੀ ਆਪਣੀ ਬੋਲੀ ਨੂੰ- ਦੇਖੋ, ਸਾਰੀਆਂ ਕੋਈ ਬੋਲੀ ਮਾੜੀ ਨਹੀਂ ਹੁੰਦੀ।
ਜੀ ਜੀ ਬਿਲਕੁਲ।
ਬੋ- ਬੋਲੀ ਦਾ ਆਪਣਾ ਹੀ ਰੁਤਬਾ ਹੁੰਦਾ, ਆਪਣਾ ਹੀ ਮਾਨ ਸਨਮਾਨ ਹੁੰਦਾ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਰਮ ਮਹਿਸੂਸ ਕਰਦੇ ਆ। ਸੋ ਆਪਾਂ ਨੂੰ ਇਹ ਬਹੁਤ ਸਾਡੀ ਅਮੀਰ ਤੇ ਬਹੁਤ ਮਹਾਨ ਬੋਲੀ, ਇਹਨੂੰ ਸਾਂਭ ਕੇ।